ਅ, ਜਿਸ ਤਰ੍ਹਾਂ ਹੁਣ ਅਮਰੀਕਾ ਨੇ ਪੱਚੀ ਫੀਸਦ ਟੈਰਿਫ ਲਗਾਉਣ ਦਾ ਭਾਰਤ ਉੱਤੇ ਐਲਾਨ ਕਰ ਦਿੱਤਾ, ਜੋ ਕਿ ਇੱਕ ਅਗਸਤ ਤੋਂ ਜਿਹੜਾ ਲੱਗਣ ਵਾਲਾ ਹੈ, ਇਸ ਦੇ ਨਾਲ ਸਾਡੀ ਅਰਥ ਵਿਵਸਥਾ ਕਿਹੋ ਜਿਹੀ ਹਿੱਲਣ ਵਾਲੀ ਹੈ?
ਤਾਂ ਨੈਚੁਰਲੀ ਉਹ ਸਮਾਨ ਯੂ ਐਸ ਏ ਦੇ ਵਿੱਚ ਮਹਿੰਗਾ ਹੋ ਜਾਏਗਾ। ਹੋ ਸਕਦਾ ਇਹਦੇ ਕਰਕੇ ਉਹਦੀ ਡਿਮਾਂਡ ਯੂ ਐਸ ਇਕੋਨਮੀ 'ਚ ਘਟ ਜਾਵੇ ਤੇ ਇੰਡੀਆ ਦਾ ਐਕਸਪੋਰਟਸ ਜਿਹੜਾ ਹੈ ਉਹ ਵੀ ਘਟ ਸਕਦਾ ਹੈ ਯੂ ਐਸ ਦੇ ਨਾਲ।
ਟਰੰਪ ਵੱਲੋਂ ਪਹਿਲਾਂ ਇਮੀਗ੍ਰੇਸ਼ਨ ਰੂਲਸ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ, ਕਾਫੀ ਸਖਤੀਆਂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਹੁਣ ਟੈਰਿਫ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਗਿਆ ਕਿ ਇਸ ਦਾ ਅਸਰ ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਜਿਹੜਾ ਖਟਾਸ ਪੈਦਾ ਕਰੇਗਾ।
ਜਿਹੜਾ ਇਮੀਗ੍ਰੇਸ਼ਨ ਪਾਲਿਸੀ ਜਿਹੜਾ ਯੂ ਐਸ ਫੋਲੋ ਕਰਨਾ ਚਾਹੁੰਦਾ ਹੈ, ਉਹ ਪਹਿਲਾਂ ਨਾਲੋਂ ਸਟ੍ਰਿਕਟਰ ਹੋਏਗਾ। ਅੱਛਾ, ਉਹ ਸਟ੍ਰਿਕਟਰ ਜੇ ਹੈ ਤਾਂ ਉਹ ਸਿਰਫ ਇਸ ਸਟ੍ਰਿਕਟ ਚਾਈਨਾ ਜਾਂ ਕਿਸੇ ਹੋਰ ਕੰਟਰੀ ਦੇ ਲੋਕਾਂ ਦੇ ਵਾਸਤੇ ਹੀ ਨਹੀਂ ਹੋਏਗਾ, ਉਹ ਇੰਡੀਆ ਦੇ ਵਾਸਤੇ ਵੀ ਹੋਏਗਾ, ਕਿਉਂਕਿ ਉਹ ਕਦੇ ਇਹ ਨਹੀਂ ਚਾਹੇਗਾ ਕਿ ਬਈ ਮੈਂ ਇੱਕ ਕੰਟਰੀ ਨੂੰ ਫੇਵਰ ਕਰਾਂ ਤੇ ਇੱਕ ਨੂੰ ਨਾ ਕਰਾਂ।
ਜਾਣਕਾਰੀ ਦਿੱਤੀ ਹੈ ਟਰੰਪ ਪ੍ਰਸ਼ਾਸਨ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪਾਕਿਸਤਾਨ ਹੈ ਉਹ ਹੁਣ ਭਾਰਤ ਨੂੰ ਤੇਲ ਵੇਚ ਸਕਦਾ। ਕੀ ਸਾਨੂੰ ਹੁਣ ਪਾਕਿਸਤਾਨ ਦੇ ਅਧੀਨ ਹੋਣਾ ਪਵੇਗਾ ਤੇਲ ਲੈਣ ਨੂੰ ਲੈ ਕੇ? ਕੀ ਈਰਾਨ ਰੜਕ ਰਿਹਾ ਜਿਹੜਾ ਵਪਾਰ ਭਾਰਤ ਤੇ ਈਰਾਨ ਦੇ ਵਿੱਚ ਸੀਗਾ ਤੇਲ ਨੂੰ ਲੈ ਕੇ?
ਥੋੜ੍ਹਾ ਜਿਹਾ ਸੋਚਣ ਵਾਲੀ ਗੱਲ ਹੈ ਕਿ ਵੀ ਦੇਖੋ, ਪਾਕਿਸਤਾਨ ਦੇ ਕੋਲ ਤਾਂ ਤੇਲ ਹੈ ਨਹੀਂ ਤੇ ਇੰਡੀਆ ਪਾਕਿਸਤਾਨ ਤੋਂ ਕਿੱਥੋਂ ਤੇਲ ਖਰੀਦੇਗਾ? ਹੈ ਇੰਡੀਆ ਕਦੇ ਵੀ ਨਹੀਂ ਚਾਹੇਗਾ ਕਿ ਉਹਦਾ ਜਿਹੜਾ ਆਇਲ ਪਾਈਪਲਾਈਨ ਹੈ ਉਹ ਪਾਕਿਸਤਾਨ ਦੇ ਥਰੂ ਗੁਜ਼ਰੇ, ਕਿਉਂਕਿ ਸਟ੍ਰੈਟੇਜਿਕ ਰੀਜ਼ਨ ਕਰਕੇ ਉਹ ਕਦੇ ਵੀ ਉਹਨੂੰ ਕਿਸੇ ਵੀ ਤਰੀਕੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹੈ, ਐਜ਼ ਏ ਵੈਪਨ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ।
ਟਰੰਪ ਪ੍ਰਸ਼ਾਸਨ ਵੱਲੋਂ ਇਲਜ਼ਾਮ ਲਗਾਏ ਗਏ ਕਿ ਨਹੀਂ, ਭਾਰਤ ਜਿਹੜਾ ਹੈ, ਭਾਰਤ ਨੇ ਪਹਿਲਾਂ ਹੀ ਜਿਹੜੇ ਅਮਰੀਕਾ ਦੇ ਉੱਤੇ ਟੈਰਿਫ ਰੇਟ ਜਿਹੜੇ ਸੀਗੇ ਉਹ ਕਾਫੀ ਹਾਈ ਰੱਖੇ ਹੋਏ ਸੀ, ਜਿਸ ਨੂੰ ਲੈ ਕੇ ਹੁਣ ਅਮਰੀਕਾ ਨੇ ਉਸ ਦਾ ਬਦਲਾ ਲਿਆ।
ਪਰ ਇਹ ਹੈ ਕਿ ਯੂ ਐਸ ਹਮੇਸ਼ਾ ਇੰਡੀਆ ਨੂੰ ਇਹ ਕਹਿੰਦਾ ਰਿਹਾ ਕਿ ਬਈ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਯੂ ਐਸ ਤੋਂ ਐਕਸਪੋਰਟ ਹੁੰਦੀਆਂ ਨੇ ਇੰਡੀਆ ਦੇ ਵਿੱਚ, ਉਹਨਾਂ ਦੇ ਉੱਤੇ ਟੈਰਿਫ ਬਹੁਤ ਜ਼ਿਆਦਾ ਹੈ ਤੇ ਉਹ ਟੈਰਿਫ ਜਿਹੜਾ ਹੈ ਐਕਸੈਸਿਵ ਹੈ, ਤੇ ਤੁਸੀਂ ਉਹ ਟੈਰਿਫ ਨੂੰ ਇੱਕ ਵਾਰੀ ਰੀਲੁੱਕ ਕਰੋ, ਉਹਨੂੰ ਰੈਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਕਰੋ।
ਦੇਖਿਆ ਜਾਵੇ ਕਿ ਭਾਰਤ ਇੱਕ ਡਿਵੈਲਪਿੰਗ ਕੰਟਰੀ ਹੈ, ਬਹੁਤ ਮੁਲਕਾਂ ਨਾਲੋਂ ਅਸੀਂ ਬਹੁਤ ਰਫ਼ਤਾਰ ਦੇ ਨਾਲ ਅੱਗੇ ਵਧ ਰਹੇ ਹਾਂ। ਸੋ ਅਜਿਹੇ ਦੇ ਵਿੱਚ ਅਮਰੀਕਾ ਨੂੰ ਕਿਤੇ ਨਾ ਕਿਤੇ ਡਰ ਸਤਾ ਰਿਹਾ, ਕਿਉਂਕਿ ਅਮਰੀਕਾ ਨੇ ਬਿਆਨ ਦਿੱਤਾ ਕਿ ਭਾਰਤ ਅਤੇ ਰਸ਼ੀਆ ਦੋਵੇਂ ਹੀ ਡੈੱਡ ਇਕੋਨਮੀ ਨੇ।
ਨੈਗੋਸ਼ੀਏਸ਼ਨਸ ਕਰ ਰਹੇ ਹੈ, ਪਰ ਉਹ ਨੈਗੋਸ਼ੀਏਸ਼ਨਸ ਕਿਉਂਕਿ ਤਿੰਨ ਮਹੀਨੇ ਦੇ ਵਿੱਚ ਕਨਕਲੂਡ ਨਹੀਂ ਹੋ ਸਕੀਆਂ ਨੇ ਤੇ ਆਲ ਆਫ ਅ ਸਡਨ ਉਹਨਾਂ ਨੇ ਅਨਾਉਂਸ ਕਰਤਾ ਹੈ ਟੈਰਿਫ। ਇੱਕ ਹੋਰ ਐਕਿਊਜ਼ੇਸ਼ਨ ਯੂ ਐਸ ਦੀ ਸੀਗੀ ਕਿ ਬਈ ਇੰਡੀਆ ਨੇ ਆਪਣੇ ਜਿਹੜਾ ਆਟੋ ਸੈਕਟਰ ਹੈ ਉਹਦੇ ਵਿੱਚ ਟੈਰਿਫ ਬਹੁਤ ਹਾਈ ਰੱਖੇ ਹੋਏ ਹੈ। ਉਹਨਾਂ ਦੇ ਹਰ ਉਹਨਾਂ ਦਾ ਜਿਹੜਾ ਹਾਰਲੇ ਡੇਵਿਡਸਨ ਮੋਟਰਸਾਈਕਲ ਹੈ, ਉਹਦੇ 'ਚ ਉਹ ਕਹਿੰਦੇ ਕਿ ਤੁਸੀਂ ਹੰਡਰਡ ਤੋਂ ਵੀ ਹੰਡਰਡ ਪਰਸੈਂਟ ਤੋਂ ਵੀ ਉੱਤੇ ਡਿਊਟੀ ਰੱਖੀ ਹੋਈ ਹੈ।
ਹਾਲ ਹੀ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਆਉਣ ਵਾਲੀ ਇੱਕ ਅਗਸਤ ਨੂੰ ਪੱਚੀ ਫੀਸਦ ਭਾਰਤ ਦੇ ਉੱਤੇ ਟੈਰਿਫ ਲਾਉਣ ਦਾ ਐਲਾਨ ਕਰ ਦਿੱਤਾ ਗਿਆ। ਇਸ ਨਾਲ ਭਾਰਤ ਦੀ ਅਰਥ ਵਿਵਸਥਾ ਦੇ ਉੱਤੇ ਬਹੁਤ ਅਸਰ ਪੈਂਦਾ ਹੋਇਆ ਦਿਖਾਈ ਦੇ ਰਿਹਾ। ਇਸ ਨੂੰ ਲੈ ਕੇ ਭਾਰਤ ਦੀ ਅਰਥ ਵਿਵਸਥਾ ਕਿਹੋ ਜਿਹੀ ਰਹੇਗੀ ਜਾਂ ਫਿਰ ਇਸ ਦਾ ਕਿਹੋ ਜਿਹਾ ਇੰਪੈਕਟ ਜਾਂ ਫਿਰ ਇਹਦਾ ਅਸਰ ਭਾਰਤ ਤੇ ਰਹਿਣ ਵਾਲਾ, ਇਸ ਨੂੰ ਲੈ ਕੇ ਅਸੀਂ ਅੱਜ ਗੱਲ ਗੱਲਬਾਤ ਕਰਾਂਗੇ ਸੁਨੀਲ ਸਿਨਹਾ ਹੋਣਾ ਨਾਲ, ਜੋ ਕਿ ਇਕਨੋਮਿਸਟ ਨੇ। ਸਤਿ ਸ਼੍ਰੀ ਅਕਾਲ ਸਾਹਿਬ, ਕੀ ਹਾਲ ਹੈ? ਜਿਸ ਤਰ੍ਹਾਂ ਹੁਣ ਅਮਰੀਕਾ ਨੇ ਪੱਚੀ ਫੀਸਦ ਟੈਰਿਫ ਲਗਾਉਣ ਦਾ ਭਾਰਤ ਉੱਤੇ ਐਲਾਨ ਕਰ ਦਿੱਤਾ, ਜੋ ਕਿ ਇੱਕ ਅਗਸਤ ਤੋਂ ਜਿਹੜਾ ਲੱਗਣ ਵਾਲਾ ਹੈ, ਇਸ ਦੇ ਨਾਲ ਸਾਡੀ ਅਰਥ ਵਿਵਸਥਾ ਕਿਹੋ ਜਿਹੀ ਹਿੱਲਣ ਵਾਲੀ ਹੈ?
ਦੇਖੋ ਜੀ, ਓਵਰਆਲ ਤੇ ਨੈਗੇਟਿਵ ਅਸਰ ਪਏਗਾ, ਕਿਉਂਕਿ ਭਾਰਤ ਤੋਂ ਬਹੁਤ ਸਾਰੇ ਜਿਹੜੇ ਐਕਸਪੋਰਟ ਸੀਗੇ, ਉਹਨਾਂ ਦੇ ਉੱਤੇ ਹਜੇ ਤੱਕ ਜਿਹੜਾ ਟੈਰਿਫ ਲੱਗ ਰਿਹਾ ਸੀ ਉਹ ਪੱਚੀ ਤੋਂ ਘੱਟ ਸੀਗਾ। ਕੁਝ ਇਹੋ ਜਿਹੀ ਚੀਜ਼ਾਂ ਸੀਗੀਆਂ ਜਿਹਦੇ ਤੇ ਪੱਚੀ ਪਰਸੈਂਟ ਜਾਂ ਉਸ ਤੋਂ ਵੀ ਜ਼ਿਆਦਾ ਟੈਰਿਫ ਸੀਗਾ, but in general most of the products ਜਿਹੜਾ ਅਸੀਂ ਭੇਜ ਰਹੇ ਸੀ, ਉਹਦੇ 'ਚ ਪੱਚੀ ਤੋਂ ਘੱਟ ਟੈਰਿਫ ਲੱਗ ਰਿਹਾ ਸੀ। ਹੁਣ ਜਿਹੜਾ ਟੈਰਿਫ ਦਾ ਐਲਾਨ ਕੀਤਾ ਗਿਆ, ਇਹਦੇ ਨਾਲ ਸਪੋਜ਼ ਕਰੋ ਜੇ ਪੰਜ ਪਰਸੈਂਟ ਟੈਰਿਫ ਸੀ, ਹੁਣ ਉਹ ਪੱਚੀ ਪਰਸੈਂਟ ਹੋ ਜਾਏਗਾ, ਤਾਂ ਨੈਚੁਰਲੀ ਉਹ ਸਮਾਨ ਯੂ ਐਸ ਏ ਦੇ ਵਿੱਚ ਮਹਿੰਗਾ ਹੋ ਜਾਏਗਾ। ਹੋ ਸਕਦਾ ਇਹਦੇ ਕਰਕੇ ਉਹਦੀ ਡਿਮਾਂਡ ਯੂ ਐਸ ਇਕੋਨਮੀ 'ਚ ਘੱਟ ਜਾਵੇ ਤੇ ਇੰਡੀਆ ਦਾ ਐਕਸਪੋਰਟਸ ਜਿਹੜਾ ਹੈ ਉਹ ਵੀ ਘੱਟ ਸਕਦਾ ਹੈ ਯੂ ਐਸ ਦੇ ਨਾਲ। ਸੋ ਓਵਰਆਲ ਜਿਹੜਾ ਐਨਾਲਿਸਿਸ ਹੈ ਉਹ ਤਾਂ ਪ੍ਰੋਡਕਟ ਬਾਈ ਪ੍ਰੋਡਕਟ ਕਰਨਾ ਪਏਗਾ ਕਿ ਬਈ ਕਿਹੜੇ ਪ੍ਰੋਡਕਟ ਨੂੰ ਕਿੰਨਾ ਨੁਕਸਾਨ ਹੋਏਗਾ ਜਾਂ ਕਿਸੇ ਪ੍ਰੋਡਕਟ ਨੂੰ ਫਾਇਦਾ ਵੀ ਹੋਏਗਾ। ਪਰ ਓਵਰਆਲ ਜੇ ਅਸੀਂ ਦੇਖੀਏ ਤੇ ਭਾਰਤ ਦੇ ਜਿਹੜੇ ਐਕਸਪੋਰਟਸ ਹੈ ਉਹਨਾਂ ਨੂੰ ਇੱਕ ਵੱਡਾ ਧੱਕਾ ਲੱਗੇਗਾ।
ਰੀਜ਼ਨ ਕੀ ਮੰਨਦੇ ਹਾਂ ਆਪਾਂ, ਕਿਉਂ ਅਮਰੀਕਾ ਨੂੰ ਅਜਿਹਾ ਟੈਰਿਫ ਲਾਉਣ ਦਾ ਐਲਾਨ ਭਾਰਤ ਪ੍ਰਤੀ, ਕਿਉਂਕਿ ਇੱਕ ਮਿੱਤਰ ਦੇਸ਼ ਹੈ, ਦੋਵਾਂ ਦੇ ਵਿੱਚ ਸੰਬੰਧ ਅੱਛੇ ਸਨ, ਫਿਰ ਅਮਰੀਕਾ ਨੂੰ ਕਿਉਂ ਭਾਰਤ ਦੇ ਪ੍ਰਤੀ ਜਿਹੜਾ ਅਜਿਹਾ ਪੱਚੀ ਫੀਸਦ ਵਾਲਾ ਟੈਰਿਫ ਦਾ ਐਲਾਨ ਕਰਨਾ ਪਿਆ?
ਦੇਖੋ, ਜਦੋਂ ਅੱਜ ਤੋਂ ਤਿੰਨ ਮਹੀਨਾ ਪਹਿਲਾਂ ਅਪ੍ਰੈਲ ਦੇ ਵਿੱਚ, ਅਪ੍ਰੈਲ ਸੈਕਿੰਡ ਨੂੰ ਜਦੋਂ ਟਰੰਪ ਸਾਹਿਬ ਨੇ ਐਲਾਨ ਕੀਤਾ ਸੀ ਕਿ ਜਿੰਨੇ ਵੀ ਦੇਸ਼ ਦੇ ਨਾਲ ਉਹਨਾਂ ਦੇ ਟ੍ਰੇਡ ਸੰਬੰਧ ਹੈ, ਉਹ ਸਾਰਿਆਂ ਦੇ ਨਾਲ ਉਹ ਆਪਣੇ ਜਿਹੜੇ ਟੈਰਿਫ ਸਟਰਕਚਰ ਜਾਂ ਟ੍ਰੇਡ ਨੂੰ ਰੀਵਿਜ਼ਿਟ ਕਰਨਗੇ ਤੇ ਉਹਦੇ ਹਿਸਾਬ ਨਾਲ ਜਿਹੜਾ ਟੈਰਿਫ ਹੈ ਉਹਦੇ ਤੇ ਉਹ ਇਜ਼ਾਫਾ ਕਰਨਗੇ। ਪਰੰਤੂ ਫਿਰ ਨੌ ਅਪ੍ਰੈਲ ਨੂੰ ਉਹਨਾਂ ਨੇ ਕਿਹਾ ਕਿ ਬਈ ਫॉर the time being ਮੈਂ ਆਪਣੇ ਉਹੋ ਜਿਹੇ ਦੇਸ਼ ਜਿਹਦੇ ਨਾਲ ਸਾਡੇ ਟ੍ਰੇਡ ਸੰਬੰਧ ਨੇ, ਉਹਨਾਂ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਟਾਈਮ ਦਿੱਤਾ ਜਾਏਗਾ ਔਰ ਉਹ ਟਾਈਮ ਤਿੰਨ ਮਹੀਨੇ ਦਾ ਹੋਏਗਾ। ਉਹ ਤਿੰਨ ਮਹੀਨੇ ਦੇ ਵਿੱਚ ਕੋਸ਼ਿਸ਼ ਇਹ ਕੀਤੀ ਜਾਏਗੀ ਕਿ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਏ ਐਂਡ ਗੱਲਬਾਤ ਦੇ ਨਾਲ ਕੁਝ ਇਹੋ ਜਿਹਾ ਸੋਲਿਊਸ਼ਨ ਲੱਭਿਆ ਜਾਏ ਜਿਹਦੇ ਵਿੱਚ ਯੂ ਐਸ ਨੂੰ ਵੀ ਫਾਇਦਾ ਹੋਏ ਤੇ ਜਿਹੜੀ ਕੰਟਰੀ ਹੈ, ਸਪੋਜ਼ ਕਰੋ ਇੰਡੀਆ ਹੈ ਜਾਂ ਜਾਪਾਨ ਹੈ ਜਾਂ ਹੋਰ ਵੀ ਕੋਈ ਕੰਟਰੀ ਹੈ, ਉਹਨਾਂ ਦੇ ਫਾਇਦਾ ਹੋਏ। ਹੁਣ ਅਸੀਂ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਦੇਖਿਆ ਕਿ ਯੂ ਜਿਹੜਾ ਆਪਣਾ ਯੂ ਐਸ ਹੈ, ਉਹਦੇ ਕੋਸ਼ਿਸ਼ ਕਰਨ ਤੋਂ ਬਾਵਜੂਦ ਵੀ ਜਾਂ ਭਾਰਤ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੀ ਕੋਸ਼ਿਸ਼ ਦੇ ਬਾਵਜੂਦ ਵੀ ਭਾਰਤ ਕਿਸੇ ਨਤੀਜੇ ਤੇ ਨਹੀਂ ਪਹੁੰਚਿਆ ਤੇ ਉਹ ਤਿੰਨ ਮਹੀਨੇ ਦਾ ਪੀਰੀਅਡ ਅੱਜ ਇਕੱਤੀ ਜੁਲਾਈ ਨੂੰ ਖਤਮ ਹੋ ਰਿਹਾ ਸੀ। ਇਸ ਕਰਕੇ ਟਰੰਪ ਨੇ ਹੋਰ ਮੁਹਲਤ ਦੇਣ ਦਾ ਦੀ ਬਜਾਏ ਆਪਣੇ ਵੱਲੋਂ ਅਨਾਉਂਸ ਕਰਤਾ ਕਿ ਭਈ ਅਸੀਂ ਹੁਣ ਕਿਉਂਕਿ ਟ੍ਰੇਡ ਨੈਗੋਸੀਏਸ਼ਨਸ ਕਨਕਲੂਡ ਨਹੀਂ ਹੋਈਆਂ ਨੇ, ਇਸ ਕਰਕੇ ਫਲੈਟ ਪੱਚੀ ਪਰਸੈਂਟ ਟੈਰਿਫ ਜਿਹੜਾ ਹੈ ਉਹ ਲਾ ਦਿੱਤਾ ਗਿਆ ਹੈ ਜਿਹੜਾ ਵੀ ਸਮਾਨ ਇੰਡੀਆ ਤੋਂ ਯੂ ਐਸ ਨੂੰ ਐਕਸਪੋਰਟ ਕੀਤਾ ਜਾਏਗਾ। ਪਰ ਇਸ ਤੋਂ ਪਹਿਲਾਂ ਜੇ ਅਸਰ ਨਜ਼ਰ ਡਾਲੀਏ ਤੇ ਜਿੱਦਾਂ ਜਾਪਾਨ ਦੇ ਨਾਲ ਇਹ ਤਿੰਨ ਮਹੀਨਿਆਂ ਦੇ ਵਿੱਚ ਜਾਪਾਨ ਦੇ ਨਾਲ ਯੂ ਐਸ ਦੀ ਜਿਹੜੀ ਹੈ ਨੈਗੋਸੀਏਸ਼ਨ ਸਕਸੈਸਫੁਲ ਹੋ ਗਈ ਤੇ ਉਹਦਾ ਉਹਨਾਂ ਨੇ ਐਲਾਨ ਕੀਤਾ। ਫਿਰ ਈ ਯੂ ਦੇ ਨਾਲ ਵੀ ਦੋ ਦਿਨ ਪਹਿਲਾਂ ਉਹਨਾਂ ਨੇ ਨੈਗੋਸੀਏਸ਼ਨ ਕਨਕਲੂਡ ਕੀਤਾ। ਇਸ ਤੋਂ ਪਹਿਲਾਂ ਉਹਨਾਂ ਨੇ ਨੈਗੋਸੀਏਸ਼ਨ ਯੂਕੇ ਦੇ ਨਾਲ ਵੀ ਕਨਕਲੂਡ ਕੀਤਾ ਹੈ ਤੇ ਜਿੱਥੇ ਜਿੱਥੇ ਵੀ ਨੈਗੋਸੀਏਸ਼ਨਸ ਕਨਕਲੂਡ ਹੋਈਆਂ ਨੇ, ਉੱਥੇ ਜਿਹੜਾ ਟੈਰਿਫ ਲੱਗਿਆ ਹੈ ਉਹ ਪੱਚੀ ਪਰਸੈਂਟ ਤੋਂ ਘੱਟ ਹੈ। ਜਿੱਦਾਂ ਯੂਕੇ you E U ਦੇ ਨਾਲ ਜਿਹੜਾ ਉਹਨਾਂ ਨੇ ਨੈਗੋਸੀਏਸ਼ਨ ਕੀਤਾ ਹੈ, ਉੱਥੇ ਜਿਹੜਾ ਟੈਰਿਫ ਉਹਨਾਂ ਨੇ ਲਾਇਆ ਹੈ ਉਹ ਪੰਦਰਾਂ ਪਰਸੈਂਟ ਦਾ ਹੈ। ਸਿਮਿਲਰਲੀ ਜਾਪਾਨ ਦੇ ਵਿੱਚ ਵੀ ਪੰਦਰਾਂ ਪਰਸੈਂਟ ਦਾ ਹੈ ਤੇ ਨਾਲੇ ਉਹਨਾਂ ਨੇ ਉਸ ਦੇਸ਼ ਤੋਂ ਇਹ ਕਮਿਟਮੈਂਟ ਵੀ ਲਿੱਤੀ ਹੈ ਕਿ ਜਾਪਾਨ ਜਿਹੜਾ ਹੈ ਉਹ ਯੂ ਐਸ ਦੀ ਇਕੋਨਮੀ 'ਚ ਇਨਵੈਸਟ ਕਰੇਗਾ ਜਾਂ ਈ ਯੂ ਜਿਹੜਾ ਹੈ ਉਹ ਵੀ ਯੂ ਐਸ ਇਕੋਨਮੀ 'ਚ ਇਨਵੈਸਟ ਕਰੇਗਾ। ਉਹਦੀ ਇੱਕ ਵਜ੍ਹਾ ਇਹ ਹੈ ਕਿ ਇਹ ਸਾਰਾ ਜਿਹੜਾ ਟੈਰਿਫ ਸਟਰਕਚਰ ਨੂੰ ਰੀਲੁੱਕ ਕਰਨ ਦਾ ਜਿਹੜਾ ਖਿਆਲ ਟਰੰਪ ਸਾਹਿਬ ਦੇ ਦਿਮਾਗ 'ਚ ਆਇਆ ਸੀ, ਉਹ ਇਸ ਕਰਕੇ ਆਇਆ ਸੀ ਕਿ ਯੂ ਐਸ ਦੇ ਵਿੱਚ ਜਿਹੜਾ ਹੈਗਾ ਮੈਨੂਫੈਕਚਰਿੰਗ ਕਾਫੀ ਘੱਟ ਹੋ ਗਿਆ ਹੈ। ਮੋਸਟ ਆਫ the consumers ਜਿਹੜੀ ਚੀਜ਼ਾਂ ਕੰਜ਼ਿਊਮ ਕਰਦੇ ਆ, ਉਹ ਬਾਹਰੋਂ ਇੰਪੋਰਟ ਹੋ ਰਹੇ ਸੀ। ਉਹਦੇ ਕਰਕੇ ਇੰਪਲੋਇਮੈਂਟ ਜਨਰੇਸ਼ਨ ਯੂ ਐਸ ਦੇ ਵਿੱਚ ਕਾਫੀ ਘੱਟ ਹੋ ਗਿਆ ਸੀਗਾ।
ਤੁਸੀਂ ਕੀ ਮੰਨਦੇ ਹੋ, ਟਰੰਪ ਟਰੰਪ ਪ੍ਰਸ਼ਾਸਨ ਵੱਲੋਂ ਇਲਜ਼ਾਮ ਲਗਾਏ ਗਏ ਕਿ ਨਹੀਂ ਭਾਰਤ ਜਿਹੜਾ ਭਾਰਤ ਨੇ ਪਹਿਲਾਂ ਹੀ ਜਿਹੜੇ ਅਮਰੀਕਾ ਦੇ ਉੱਤੇ ਟੈਰਿਫ ਰੇਟ ਜਿਹੜੇ ਸੀਗੇ ਉਹ ਕਾਫੀ ਹਾਈ ਰੱਖੇ ਹੋਏ ਸੀ, ਜਿਸ ਨੂੰ ਲੈ ਕੇ ਹੁਣ ਅਮਰੀਕਾ ਨੇ ਉਸ ਦਾ ਬਦਲਾ ਲਿਆ ਕਿ ਜਿਹੜਾ ਭਾਰਤ ਨੇ ਟੈਰਿਫ ਪਹਿਲਾਂ ਵੱਧ ਲਿਆ ਸੀ ਉਹ ਅੱਖ ਦੇ ਵਿੱਚ ਰੜਕ ਰਿਹਾ ਸੀਗਾ, ਕਿ ਉਸੇ ਦੀ ਇਹ ਬਦਲੇ ਦੀ ਭਾਵਨਾ ਅਮਰੀਕਾ ਵੱਲੋਂ?
ਦੇਖੋ, ਇਹਨੂੰ ਬਦਲੇ ਦੀ ਭਾਵਨਾ ਤੇ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਯੂ ਐਸ ਹਮੇਸ਼ਾ ਇੰਡੀਆ ਨੂੰ ਇਹ ਕਹਿੰਦਾ ਰਿਹਾ ਕਿ ਬਈ ਬਹੁਤ ਸਾਰੀ ਚੀਜ਼ਾਂ ਜਿਹੜੀਆਂ ਯੂ ਐਸ ਤੋਂ ਐਕਸਪੋਰਟ ਹੁੰਦੀਆਂ ਨੇ ਇੰਡੀਆ ਦੇ ਵਿੱਚ, ਉਹਨਾਂ ਦੇ ਉੱਤੇ ਟੈਰਿਫ ਬਹੁਤ ਜ਼ਿਆਦਾ ਹੈ ਤੇ ਉਹ ਟੈਰਿਫ ਜਿਹੜਾ ਹੈ ਐਕਸੈਸਿਵ ਹੈ ਤੇ ਤੁਸੀਂ ਉਹ ਟੈਰਿਫ ਨੂੰ ਇੱਕ ਵਾਰੀ ਰੀਲੁੱਕ ਕਰੋ, ਉਹਨੂੰ ਰੈਸ਼ਨਲਾਈਜ਼ ਕਰਨ ਦੀ ਕੋਸ਼ਿਸ਼ ਕਰੋ। ਪਰ ਭਾਰਤ ਦਾ ਜਿਹੜਾ ਹਮੇਸ਼ਾ ਸਟੈਂਡ ਸੀਗਾ ਉਹ ਇਹ ਸੀਗਾ ਕਿ ਬਈ ਦੇਖੋ, ਜਿੱਥੇ ਤੱਕ ਐਗਰੀਕਲਚਰ ਦਾ ਸਵਾਲ ਹੈ, ਐਗਰੀਕਲਚਰ ਦੇ ਵਿੱਚ ਅਸੀਂ ਇੰਪੋਰਟ ਅਲਾਉ ਨਹੀਂ ਕਰ ਸਕਦੇ, ਕਿਉਂਕਿ ਇੰਡੀਆ ਦੇ ਵਿੱਚ ਐਗਰੀਕਲਚਰ ਸਬਸਿਸਟੈਂਸ ਐਗਰੀਕਲਚਰ, ਇੱਥੇ ਬਿਆਸੀ ਪਰਸੈਂਟ ਜਿਹੜੇ ਫਾਰਮਰ ਨੇ ਉਹ ਮਾਰਜਨਲ ਐਂਡ ਸਮਾਲ ਫਾਰਮਰਸ ਨੇ, ਤੇ ਜੇ ਅਸੀਂ ਐਗਰੀਕਲਚਰਲ ਇੰਪੋਰਟ ਨੂੰ ਅਲਾਉ ਕਰ ਦਿੱਤਾ ਕਰ ਦਿੱਤਾ ਜਾਏ ਇੰਡੀਆ ਦੇ ਵਿੱਚ, ਤੇ ਜਿਹੜੇ ਵੱਡੇ ਫਾਰਮਰਸ ਹੈ, ਭਾਵੇਂ ਉਹ ਯੂਰਪ ਦੇ ਹੋਣ, ਭਾਵੇਂ ਯੂ ਐਸ ਏ ਦੇ ਵਿੱਚ ਹੋ, ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਦੇ ਨਾਲ ਜਾਂ ਉਹਨਾਂ ਦੀ ਜਿਹੜੀ ਓਵਰਆਲ ਪ੍ਰੋਡਕਟਿਵਿਟੀ ਹੈ, ਉਹਦੇ ਹਿਸਾਬ ਨਾਲ ਤੇ ਇੰਡੀਅਨ ਫਾਰਮਰਸ ਕਿੱਥੇ ਵੀ ਨਹੀਂ ਟਿਕਦੇ। ਫਿਰ ਉਹ ਜਿਹੜੇ ਹੈਗੇ ਅੱਜ ਜਿਹੜਾ ਵੀ ਉਹ ਵੀਟ ਜਾਂ ਰਾਈਸ ਪ੍ਰੋਡਿਊਸ ਕਰ ਰਹੇ ਨੇ, ਤਾਂ ਉਹਨੂੰ ਐਮ ਐਸ ਪੀ 'ਤੇ ਸਰਕਾਰ ਖਰੀਦ ਰਹੀ ਹੈ, ਉਹਦਾ ਤਾਂ ਫਿਰ ਕੋਈ ਫਾਇਦਾ ਨਹੀਂ ਹੋਏਗਾ, ਕਿਉਂਕਿ ਜਦੋਂ ਮਾਰਕੀਟ ਦੇ ਵਿੱਚ ਬਾਹਰੋਂ ਬਾਹਰ ਦੇ ਮੁਲਕਾਂ ਦਾ ਸਮਾਨ ਆ ਜਾਏਗਾ, agriculture product which will be cheaper, ਤੇ ਕੰਜ਼ਿਊਮਰ ਉਹਨਾਂ ਦੇ ਵੱਲ ਸ਼ਿਫਟ ਹੋ ਜਾਏਗਾ। ਤੇ ਉਹਦੇ ਕਰਕੇ ਭਾਰਤ ਦੇ ਜਿਹੜੇ ਕਿਸਾਨ ਹੈ ਉਹ ਫਿਰ ਕੀ ਕਰਨਗੇ? ਉਹਨਾਂ ਦੇ ਕੋਲ ਕੀ ਆਪਸ਼ਨ ਹੈ? ਉਹ ਤਾਂ ਉਹਨਾਂ ਦੀ ਬੇਸਿਕ ਲਾਈਵਲੀਹੁੱਡ ਹੈ। ਇਸ ਕਰਕੇ ਭਾਰਤ ਹਮੇਸ਼ਾ ਇਹ ਕਹਿੰਦਾ ਰਿਹਾ ਕਿ ਭਈ ਅਸੀਂ ਐਗਰੀਕਲਚਰਲ ਮਾਰਕੀਟ ਨੂੰ ਓਪਨ ਨਹੀਂ ਕਰ ਸਕਦੇ। ਜੇ ਕਰਾਂਗੇ ਵੀ ਤੇ ਇਹ ਸਾਨੂੰ ਦੇਖਣਾ ਪਏਗਾ ਕਿ ਕਿਹੜੇ ਫਸਲ ਦੇ ਵਿੱਚ ਅਸੀਂ ਕਰ ਸਕਦੇ ਹਾਂ, ਕਿਹੜੇ ਫਸਲ 'ਚ ਅਸੀਂ ਨਹੀਂ ਕਰ ਸਕਦੇ ਹਾਂ ਤੇ ਕਿੰਨਾ ਕਰ ਸਕਦੇ ਹਾਂ। ਸਿਮਿਲਰਲੀ ਹੁਣ ਇੱਕ ਹੋਰ ਐਕਿਊਜ਼ੇਸ਼ਨ ਯੂ ਐਸ ਦੀ ਸੀਗੀ ਕਿ ਬਈ ਇੰਡੀਆ ਨੇ ਆਪਣੇ ਜਿਹੜਾ ਆਟੋ ਸੈਕਟਰ ਹੈ ਉਹਦੇ ਵਿੱਚ ਟੈਰਿਫ ਬਹੁਤ ਹਾਈ ਰੱਖੇ ਹੋਏ ਹੈ। ਉਹਨਾਂ ਦੇ ਹਰ ਉਹਨਾਂ ਦਾ ਜਿਹੜਾ ਹਾਰਲੇ ਡੇਵਿਡਸਨ ਮੋਟਰਸਾਈਕਲ ਹੈ, ਉਹਦੇ 'ਚ ਉਹ ਕਹਿੰਦੇ ਕਿ ਤੁਸੀਂ ਹੰਡਰਡ ਤੋਂ ਵੀ ਹੰਡਰਡ ਪਰਸੈਂਟ ਤੋਂ ਵੀ ਉੱਤੇ ਡਿਊਟੀ ਰੱਖੀ ਹੋਈ ਹੈ, ਵੇਅਰ ਐਜ਼ ਜਿਹੜਾ ਕਈ ਇੰਜੀਨੀਅਰਿੰਗ ਗੁੱਡਸ ਜਿਹੜਾ ਇੰਡੀਆ ਤੋਂ ਯੂ ਐਸ ਏ ਦੇ ਵਿੱਚ ਐਕਸਪੋਰਟ ਹੁੰਦਾ, ਉਹਦੇ 'ਤੇ ਅਸੀਂ ਇੰਨਾ ਹਾਈ ਟੈਰਿਫ ਨਹੀਂ ਰੱਖਿਆ ਹੋਇਆ, ਤੇ ਤੁਸੀਂ ਟੈਰਿਫ ਨੂੰ ਰੈਸ਼ਨਲਾਈਜ਼ ਕਰੋ। ਉਹਦੇ ਵਿੱਚ ਵੀ ਯੂ ਐਸ ਦਾ ਕਹਿਣਾ ਇਹ ਸੀਗਾ ਕਿ ਵੀ ਦੇਖੋ, ਇੰਡੀਆ ਦੇ ਵਿੱਚ ਆਟੋ ਸੈਕਟਰ ਹੁਣੇ ਹੁਣੇ ਡਿਵੈਲਪ ਹੋਣਾ ਸ਼ੁਰੂ ਹੋਇਆ ਹੈ, ਹੌਲੀ ਹੌਲੀ ਉਹ ਗਲੋਬਲੀ ਕੰਪੀਟੀਟਿਵ ਹੋ ਰਿਹਾ, ਤੇ ਜਿੱਦਾਂ ਜਿੱਦਾਂ ਇੰਡੀਅਨ ਪ੍ਰੋਡਿਊਸਰਸ ਕੰਪੀਟੀਟਿਵ ਹੁੰਦੇ ਜਾਵਾਂਗੇ, ਉਸ ਹਿਸਾਬ ਨਾਲ ਅਸੀਂ ਹੌਲੀ ਹੌਲੀ ਟੈਰਿਫ ਕੱਟ ਕਰਾਂਗੇ। ਪਰ ਇਹੀ ਹੈ ਕਿ ਬਈ ਜਿੱਦਾਂ ਹੀ ਮਤਲਬ ਟਰੰਪ ਸਾਹਿਬ ਇਲੈਕਸ਼ਨ ਜਿੱਤ ਕੇ ਆਏ, ਉਹਨਾਂ ਨੇ ਇਹ ਸਾਰੀ ਚੀਜ਼ਾਂ ਨੂੰ ਨਜ਼ਰਅੰਦਾਜ਼ ਕੀਤਾ, ਕਿਉਂਕਿ ਸਾਰੀ ਚੀਜ਼ਾਂ ਨਾ ਡਬਲਿਊ ਟੀ ਓ ਦੇ ਫੋਰਮ 'ਤੇ ਡਿਸਕਸ ਹੁੰਦੀਆਂ ਸੀਗੀਆਂ, ਪਰ ਟਰੰਪ ਨੇ ਯੂਨੀਲੈਟਰਲੀ ਡਿਸਾਈਡ ਕੀਤਾ ਕਿ ਮੈਂ ਡਬਲਿਊ ਟੀ ਓ ਦੇ ਫੋਰਮ 'ਤੇ ਕੁਛ ਨੈਗੋਸ਼ੀਏਟ ਨਹੀਂ ਕਰਨਾ ਹੈ, ਮੈਂ ਆਪਣੇ ਵੱਲੋਂ ਇਹ ਚੀਜ਼ਾਂ ਅਨਾਉਂਸ ਕਰ ਰਿਹਾ because I am concerned about U S A। ਮੈਨੂੰ ਯੂ ਐਸ ਦੀ ਇਕੋਨਮੀ ਦੀ ਫਿਕਰ ਹੈ ਔਰ ਉਸ ਫਿਕਰ ਨੂੰ ਠੀਕ ਕਰਨ ਵਾਸਤੇ ਇਹ ਜ਼ਰੂਰੀ ਹੈ ਕਿ ਬਹੁਤ ਸਾਰਾ ਮੈਨੂਫੈਕਚਰਿੰਗ ਜਿਹੜਾ ਇੱਥੋਂ ਨਿਕਲ ਕੇ ਬਾਹਰ ਚਲਾ ਗਿਆ, ਉਹ ਵਾਪਸ ਆਏ। ਉਹਨੂੰ ਵਾਪਸ ਲਾਉਣ ਦਾ ਇੱਕੋ ਤਰੀਕਾ ਹੈ ਕਿ ਬਈ ਲੋਕਾਂ ਦੇ ਜਿਹੜੇ ਗੁੱਡਸ ਐਂਡ ਸਰਵਿਸਿਜ਼ ਬਾਹਰੋਂ ਆਉਂਦੇ ਨੇ, ਉਹਨਾਂ ਦੇ ਉੱਤੇ ਟੈਰਿਫ ਲਾਓ, ਉਹਨੂੰ ਇੰਨਾ ਮਹਿੰਗਾ ਕਰ ਦਿਓ ਕਿ ਯੂ ਐਸ ਕੰਜ਼ਿਊਮਰ ਜਿਹੜਾ ਹੈ ਉਹ ਬਾਹਰ ਦਾ ਸਮਾਨ ਖਰੀਦਣ ਦੀ ਬਜਾਏ ਆਪਣੇ ਲੋਕਲੀ ਮੁਲਕ ਦਾ ਸਮਾਨ ਖਰੀਦੇ।
ਆਖਰਕਾਰ ਜਿਹੜੀ ਟੈਰਿਫ ਦੀ ਇੱਕ ਕੋਈ ਮਿਆਦ ਵੀ ਹੁੰਦੀ ਹੈ ਕਿ ਇਸ ਨੂੰ ਘਟਾਇਆ ਵਧਾਇਆ ਵੀ ਜਾ ਸਕਦਾ, ਜਾਂ ਫਿਰ ਜੋ ਮਿੱਥ ਦਿੱਤਾ ਉਹ ਕਿੰਨੇ ਸਮੇਂ ਦੇ ਲਈ ਲਾਗੂ ਰਹਿੰਦਾ?
ਅ, ਦੇਖੋ, ਜਿੱਦਾਂ ਐਫ ਟੀ ਏ ਇੰਡੀਆ ਨੇ ਸਾਈਨ ਕੀਤਾ ਹੈ ਯੂਕੇ ਦੇ ਨਾਲ, ਉਹਨਾਂ ਨੇ ਅ, ਇਹ ਕਿਹਾ ਹੈ ਕਿ ਬਈ ਜਿੱਦਾਂ ਸਪਿਰਿਟ ਹੈ, ਯਾਨੀ ਜਿਹੜਾ ਅਲਕੋਹਲ ਹੈ, ਐਲਕੋਹਲ ਦੇ ਉੱਤੇ ਖਾਸ ਕਰਕੇ ਜਿਹੜੀ ਸਕੌਚ ਵਿਸਕੀ ਹੈ, ਉਹਦੇ ਤੇ ਇੱਕ ਸੌ ਪੰਜਾਹ ਪਰਸੈਂਟ ਟੈਰਿਫ ਲੱਗਦਾ ਸੀ। ਨੈਗੋਸ਼ੀਏਸ਼ਨ ਤੋਂ ਬਾਅਦ ਇਮੀਡੀਏਟਲੀ ਟੈਰਿਫ ਨੂੰ ਪਚੱਤਰ ਪਰਸੈਂਟ ਕਰ ਦਿੱਤਾ ਗਿਆ ਹੈ।
ਯਾਨੀ ਕਿ ਦੋ ਅੱਧਾ
ਹਾਂ, ਬਿਲਕੁਲ। ਪਰ ਇਹ ਹੈ ਕਿ ਬਈ ਹੋ- ਇਹ ਟੈਰਿਫ ਹੋਰ ਘੱਟ ਹੋਏਗਾ, ਪਰ ਉਹਦਾ ਇੱਕ ਰੋਡ ਮੈਪ ਤਿਆਰ ਕੀਤਾ ਗਿਆ ਹੈ ਕਿ ਅਗਲੇ ਦਸ ਸਾਲਾਂ ਦੇ ਵਿੱਚ ਇਹਨੂੰ ਪੰਤਾਲੀ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਤੱਕ ਲਾਇਆ ਜਾਏਗਾ। ਸੋ ਇਸ ਕਰਕੇ ਅ, ਜਿਹੜਾ ਵੀ ਟੈਰਿਫ ਦੇ ਰਿਲੇਟਡ ਨੈਗੋਸੀਏਸ਼ਨਸ ਨੇ, ਉਹਨਾਂ ਦਾ ਅਗਰ ਤੇ ਜਿਸ ਵੇਲੇ ਨੈਗੋਸੀਏਸ਼ਨਸ ਹੋਈਆਂ ਨੇ, ਉਸ ਵੇਲੇ ਤੇ ਅਗਰ ਜੇ ਉਹਦਾ ਕੋਈ ਟਾਈਮ ਪੀਰੀਅਡ ਡਿਸਾਈਡ ਕੀਤਾ ਗਿਆ ਹੈ, ਤੇ ਜਨਰਲੀ ਦੋਨੋਂ ਮੁਲਕ ਜਿਹੜੇ ਹੈਗੇ ਉਹ ਉਸ ਚੀਜ਼ ਨੂੰ ਕੰਸੀਡਰ ਕਰਦੇ ਹੈ ਤੇ ਉਹਦੇ ਤੇ ਅਮਲ ਵੀ ਕਰਦੇ ਹੈ। ਪਰ ਇਨ ਬਿਟਵੀਨ ਵੀ ਕੋਸ਼ਿਸ਼ ਕਰਕੇ ਉਹਨੂੰ ਰੀਨੇਗੋਸ਼ੀਏਟ ਕੀਤਾ ਜਾ ਸਕਦਾ ਹੈ ਤੇ ਇਸ ਕਰਕੇ ਉਹਦੀ ਕੋਈ ਮਿਆਦ ਨਹੀਂ ਹੁੰਦੀ।
ਦੇਖਿਆ ਜਾਵੇ ਕਿ ਭਾਰਤ ਇੱਕ ਡਿਵੈਲਪਿੰਗ ਕੰਟਰੀ ਹੈ, ਬਹੁਤ ਮੁਲਕਾਂ ਨਾਲੋਂ ਅਸੀਂ ਬਹੁਤ ਰਫ਼ਤਾਰ ਦੇ ਨਾਲ ਅੱਗੇ ਵਧ ਰਹੇ ਹਾਂ। ਸੋ ਅਜਿਹੇ ਦੇ ਵਿੱਚ ਅਮਰੀਕਾ ਨੂੰ ਕਿਤੇ ਨਾ ਕਿਤੇ ਡਰ ਸਤਾ ਰਿਹਾ, ਕਿਉਂਕਿ ਅਮਰੀਕਾ ਨੇ ਬਿਆਨ ਦਿੱਤਾ ਕਿ ਭਾਰਤ ਅਤੇ ਰਸ਼ੀਆ ਦੋਵੇਂ ਹੀ ਡੈੱਡ ਇਕਨੋਮੀ ਨੇ।
ਦੇਖੋ, ਕਈ ਕਿਸਮ ਦੀ ਗੱਲਾਂ ਹੁੰਦੀਆਂ ਨੇ। ਅ, ਜਿੱਦਾਂ ਅਸੀਂ ਸੁਣਿਆ ਵੀ ਹੈ ਕਿ ਇੱਕ ਪਾਸੇ ਟਰੰਪ ਇਹ ਵੀ ਕਹਿੰਦੇ ਹੈ, "India is a friendly country, India is progressing country and we are very happy about it." ਪਰ ਅ, ਦੂਜੇ ਪੱਖੋਂ ਇਹ ਵੀ ਕਹਿੰਦਾ ਹੈ, "But I also must say ਕਿ ਬਈ ਇੰਡੀਆ ਦਾ ਜਿਹੜਾ ਟੈਰਿਫ ਸਟਰਕਚਰ ਹੈ, ਉਹ ਬਹੁਤ ਅਨਫੇਵਰੇਬਲ ਹੈ, it is completely against the U S imports ਤੇ ਉਹਨੂੰ ਇੰਡੀਆ ਨੂੰ ਠੀਕ ਕਰਨਾ ਚਾਹੀਦਾ। ਤੇ ਅ, ਉਹ- ਇਸ ਹਿਸਾਬ ਨਾਲ ਅ, ਜਿਹੜਾ ਹੈਗਾ ਅਸੀਂ ਨੈਗੋਸ਼ੀਏਸ਼ਨਸ ਕਰ ਰਹੇ ਹਾਂ।" ਪਰ ਉਹ ਨੈਗੋਸ਼ੀਏਸ਼ਨਸ ਕਿਉਂਕਿ ਤਿੰਨ ਮਹੀਨੇ ਦੇ ਵਿੱਚ ਕਨਕਲੂਡ ਨਹੀਂ ਹੋ ਸਕੀਆਂ ਨੇ ਤੇ ਆਲ ਆਫ ਅ ਸਡਨ ਉਹਨਾਂ ਨੇ ਅਨਾਉਂਸ ਕਰਤਾ ਹੈ ਟੈਰਿਫ। ਪਰ ਮੈਨੂੰ ਇਹ ਲੱਗਦਾ ਹੈ ਕਿ ਬਈ ਚਲੋ, ਇਹ ਅਨਾਉਂਸ ਤੇ ਕਰਤਾ ਹੈ ਤੇ ਹੁਣ ਨੈਕਸਟ ਇੱਕ ਅਗਸਤ ਤੋਂ ਜਿਹੜਾ ਵੀ ਐਕਸਪੋਰਟ ਐਂਟਰ ਕਰੇਗਾ ਯੂਐਸ ਮਾਰਕੀਟ ਦੇ ਉੱਤੇ, ਉਹਦੇ ਪੱਚੀ ਪਰਸੈਂਟ ਲੱਗੇਗਾ। ਤਾਂ ਇਹਨੇ ਇੱਕ ਕਿਸਮ ਦੀ ਅਨਸਰਟਨਟੀ ਤੇ ਜ਼ਰੂਰ ਕ੍ਰੀਏਟ ਕਰਤੀ ਹੈ ਇੰਡੀਅਨ ਐਕਸਪੋਰਟਸ ਨੂੰ। ਪਰ ਨਾਲ ਹੀ ਨਾਲ ਇਹ ਵੀ ਹੈ ਕਿ ਬਈ ਇੰਡੀਆ ਤੇ ਯੂ ਐਸ ਏ ਦੀ ਜਿਹੜੀ ਨੈਗੋਸੀਏਸ਼ਨ ਹੈ, ਮੇਰੇ ਹਿਸਾਬ ਨਾਲ ਉਹ ਜਾਰੀ ਰਹੇਗੀ ਤੇ ਜੇ ਆਗੇ ਚੱਲ ਕੇ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਦੇ ਵਿੱਚ ਕਦੇ ਵੀ ਨੈਗੋਸੀਏਸ਼ਨਸ ਜੇ ਕਨਕਲੂਡ ਹੁੰਦੀ ਹੈ, ਤੇ ਇੱਕ ਵਾਰੀ ਫਿਰ ਰੀਲੁੱਕ ਹੋਏਗਾ ਤੇ ਇੱਕ ਵਾਰੀ ਅ, ਫਿਰ ਜਿਹੜਾ ਟੈਰਿਫ ਹੈ, ਉਹ ਰੀਵਿਜ਼ਿਟ ਕਰਕੇ ਨਵਾਂ ਟੈਰਿਫ ਅਨਾਉਂਸ ਹੋ ਸਕਦਾ ਹੈ।
ਟਰੰਪ ਵੱਲੋਂ ਪਹਿਲਾਂ ਇਮੀਗ੍ਰੇਸ਼ਨ ਰੂਲਸ ਦੇ ਵਿੱਚ ਤਬਦੀਲੀਆਂ ਕੀਤੀਆਂ ਗਈਆਂ, ਕਾਫੀ ਸਖਤੀਆਂ ਕੀਤੀਆਂ ਗਈਆਂ ਤੇ ਉਸ ਤੋਂ ਬਾਅਦ ਹੁਣ ਟੈਰਿਫ ਨੂੰ ਲੈ ਕੇ ਇੱਕ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਗਿਆ ਕਿ ਇਸ ਦਾ ਅਸਰ ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਦੇ ਵਿੱਚ ਜਿਹੜਾ ਖਟਾਸ ਪੈਦਾ ਕਰੇਗਾ, ਦੋਵਾਂ ਦੇ ਰਿਸ਼ਤੇ ਜਿਹੜੇ ਆ ਮਜ਼ਬੂਤ ਹੋਣ ਦੀ ਥਾਂ ਤੇ ਕਮਜ਼ੋਰ ਹੋਣਗੇ ਜਾਂ ਫਿਰ ਕੀ ਹੋਏਗਾ?
ਮੇਰਾ ਆਪਣਾ ਮੰਨਣਾ ਇਹ ਹੈ ਕਿ ਦੋਨੋਂ ਹੀ ਦੇਸ਼ ਜਿਹੜੇ ਹੈਗੇ ਉਹ ਮੈਚਿਓਰਡ ਨੇਸ਼ਨਸ ਹੈਗੇ, ਤੇ ਖਾਸ ਕਰਕੇ ਜਦੋਂ ਇੰਟਰਨੈਸ਼ਨਲ ਰਿਲੇਸ਼ਨਸ ਦੀ ਆਪਾਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਯੂਜੂਅਲੀ ਜਿਹੜਾ ਹੈ ਨਾ ਨੀ ਜਰਕ ਰਿਐਕਸ਼ਨਸ ਨਹੀਂ ਹੁੰਦਾ ਹੈ। ਭਾਰਤ ਜਿਹੜਾ ਹੈ ਉਹ ਵੀ ਇਹ ਪੱਚੀ ਪਰਸੈਂਟ ਜਿਹੜਾ ਟੈਰਿਫ ਲਾਇਆ ਹੈ, ਇਹਨੂੰ ਐਸੈਸ ਕਰਨ ਦੀ ਕੋਸ਼ਿਸ਼ ਕਰੇਗਾ, ਐਸੈਸ ਕਰਨ ਤੋਂ ਬਾਅਦ ਦੁਬਾਰਾ ਨੈਗੋਸੀਏਸ਼ਨ ਟੇਬਲ ਤੇ ਜਾਣ ਦੀ ਕੋਸ਼ਿਸ਼ ਕਰੇਗਾ ਤੇ ਗੱਲਾਂ ਬਾਤਾਂ ਦੇ ਨਾਲ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਜਿੱਥੇ ਤੱਕ ਰਿਲੇਸ਼ਨਸ ਦਾ ਸਵਾਲ ਹੈ, ਉਹ ਮੈਂ ਨਹੀਂ ਕਹਾਂਗਾ ਕਿ ਬਈ ਇੱਕ ਸਟੈਪ ਦੇ ਕਰਕੇ ਜਿੰਨੇ ਵੀ ਰਿਲੇਸ਼ਨਸ ਹੈ ਉਹ ਸਾਰੇ ਕੋਲੈਪਸ ਕਰ ਜਾਣਗੇ, ਕਿਉਂਕਿ ਮੈਚਿਓਰਡ ਹੋਸਨ ਨੇਸ਼ਨਸ ਹੋਣ ਦੇ ਨਾਲ ਦੋਨੋਂ ਹੀ ਦੇਸ਼ਾਂ ਨੂੰ ਇਹ ਪਤਾ ਹੈ ਕਿ ਬਈ ਇਹੋ ਜਿਹੀ ਚੀਜ਼ਾਂ ਜਿਹੜੀਆਂ ਹੈਗੀਆਂ, ਭਾਵੇਂ ਉਹ ਟੈਰਿਫ ਹੋ, ਭਾਵੇਂ ਹੋਰ ਕਿਸੇ ਕਿਸਮ ਦੀ ਨੈਗੋਸੀਏਸ਼ਨਸ ਹੋ, they take very long period of time. ਇੱਕ ਦੂਜੇ ਨੂੰ ਸਮਝਣ 'ਤੇ ਟਾਈਮ ਲੱਗਦਾ ਹੈ, ਇੱਕ ਦੂਜੇ ਵਿਊ ਪੁਆਇੰਟ ਨੂੰ ਸਮਝਣ ਨੂੰ ਟਾਈਮ ਲੱਗਦਾ ਹੈ। ਇਸ ਕਰਕੇ ਮੈਨੂੰ ਇਹ ਨਹੀਂ ਲੱਗਦਾ ਕਿ ਇਹਦੇ ਕਰਕੇ ਰਿਲੇਸ਼ਨਸ ਦੇ ਵਿੱਚ ਕੋਈ ਖਟਾਸ ਆਏਗੀ ਜਾਂ ਬਹੁਤ ਜ਼ਿਆਦਾ ਫੇਰ ਬਦਲ ਹੋਏਗਾ। ਪਰੰਤੂ ਇਹ ਗੱਲ ਪੱਕੀ ਹੈ ਕਿ ਹੁਣ ਜਿਹੜਾ ਇਮੀਗ੍ਰੇਸ਼ਨ ਪਾਲਿਸੀ ਜਿਹੜਾ ਯੂ ਐਸ ਫੋਲੋ ਕਰਨਾ ਚਾਹੁੰਦਾ ਹੈ, ਉਹ ਪਹਿਲਾਂ ਨਾਲੋਂ ਸਟ੍ਰਿਕਟਰ ਹੋਏਗਾ। ਅੱਛਾ, ਉਹ ਸਟ੍ਰਿਕਟਰ ਜੇ ਹੈ ਤਾਂ ਉਹ ਸਿਰਫ ਇਸ ਸਟ੍ਰਿਕਟ ਚਾਈਨਾ ਜਾਂ ਕਿਸੇ ਹੋਰ ਕੰਟਰੀ ਦੇ ਲੋਕਾਂ ਦੇ ਵਾਸਤੇ ਹੀ ਨਹੀਂ ਹੋਏਗਾ, ਉਹ ਇੰਡੀਆ ਦੇ ਵਾਸਤੇ ਵੀ ਹੋਏਗਾ, ਕਿਉਂਕਿ ਉਹ ਕਦੇ ਇਹ ਨਹੀਂ ਚਾਹੇਗਾ ਕਿ ਬਈ ਮੈਂ ਇੱਕ ਕੰਟਰੀ ਨੂੰ ਫੇਵਰ ਕਰਾਂ ਤੇ ਇੱਕ ਨੂੰ ਨਾ ਕਰਾਂ। ਉਹ ਇਹ ਕੋਸ਼ਿਸ਼ ਕਰੇਗਾ ਕਿ ਬਈ ਉਹ ਕੋਈ ਇੱਕ ਪਾਰਟਿਕੂਲਰ ਇਮੀਗ੍ਰੇਸ਼ਨ ਪਾਲਿਸੀ ਬਣਾ ਰਿਹਾ ਤਾਂ ਉਹਦਾ ਅਸਰ ਜਿੱਦਾਂ ਇੰਡੀਆ 'ਤੇ ਪਏਗਾ, ਉਨਾ ਹੀ ਚਾਈਨਾ 'ਤੇ ਪਏਗਾ। ਕਹਿਣ ਦਾ ਮਤਲਬ ਇਹ ਹੈ ਕਿ ਉਹ ਪਾਲਿਸੀ ਦੇ ਹਿਸਾਬ ਨਾਲ ਜੋ ਵੀ ਐਲੀਜੀਬਲ ਹੋਏਗਾ ਉਹਨੂੰ ਤੇ ਐਂਟਰੀ ਮਿਲੇਗੀ, ਪਰ ਜਿਹੜਾ ਪਾਲਿਸੀ ਦੇ ਹਿਸਾਬ ਨਾਲ ਨਹੀਂ ਹੋਏਗਾ ਉਹਨੂੰ ਐਂਟਰੀ ਨਹੀਂ ਮਿਲੇਗੀ। ਤੇ ਨਾਲੇ ਜਿਹੜੇ ਇਮੀਗ੍ਰੇਟ ਇਲੀਗਲ ਇਮੀਗ੍ਰੈਂਟਸ ਹੈ, ਉਹਨਾਂ ਦੇ ਨਾਲ ਬਹੁਤ ਜ਼ਿਆਦਾ ਸਖਤੀ ਕੀਤੀ ਜਾਏਗੀ ਐਜ਼ ਕੰਪੇਅਰ ਟੂ ਕਿ ਪਿਛਲੇ ਦਸ, ਪੰਦਰਾਂ, ਵੀਹ ਸਾਲਾਂ ਦੇ ਵਿੱਚ ਜੋ ਕੁਝ ਵੀ ਚੱਲ ਰਿਹਾ ਸੀ ਜਾਂ ਵਾਪਰ ਰਿਹਾ ਸੀ ਉੱਥੇ, ਉਹਨੂੰ ਸ਼ਾਇਦ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ, ਪਰ ਟਰੰਪ ਦੇ ਰਜੀਮ ਦੇ ਵਿੱਚ ਉਹਦੇ 'ਤੇ ਕਾਫੀ ਸਖਤੀ ਕੀਤੀ ਜਾਏਗੀ। ਤੇ ਉਹਦਾ ਇੱਕ ਨਮੂਨਾ ਅਸੀਂ ਦੇਖਿਆ ਹੀ ਹੈ ਕਿ ਕਾਫੀ ਲੋਕਾਂ ਨੂੰ ਉਹਨਾਂ ਨੇ ਰੀਪੈਟਰੀਏਟ ਕੀਤਾ। ਹੋ ਸਕਦਾ ਹੈ ਆਗੇ ਚੱਲ ਕੇ ਜੇ ਹੋਰ ਆਈਡੈਂਟੀਫਾਈ ਕਰਨਗੇ ਤੇ ਉਹਨਾਂ ਨੂੰ ਰੀਪੈਟਰੀਏਟ ਕਰਨਗੇ। ਤੇ ਨਾਲੇ ਆਗੇ ਵਾਲੇ ਟਾਈਮ ਦੇ ਵਿੱਚ ਜਿਹੜੇ ਇੰਡੀਅਨ ਇਮੀਗ੍ਰੈਂਟਸ ਉੱਥੇ ਜਾਣਗੇ, ਉਹਨਾਂ ਨੂੰ ਯੂ ਐਸ ਸਿਟੀਜ਼ਨਸ਼ਿਪ ਜਿੰਨੀ ਛੇਤੀ ਪਹਿਲਾਂ ਮਿਲ ਜਾਂਦਾ ਸੀ, ਹੁਣ ਉਨੀ ਛੇਤੀ ਨਹੀਂ ਮਿਲਿਆ ਕਰੇਗਾ।
ਹੁਣ ਅਖੀਰਲਾ ਸਵਾਲ ਹੈ ਮੇਰਾ ਤੁਹਾਡੇ ਤੋਂ। ਪਾਕਿਸਤਾਨ ਦੇ ਸੈਨਾ ਮੁਖੀ ਹੋਣ, ਪਾਕਿਸਤਾਨ ਦੇ ਵਿਦੇਸ਼ ਮੰਤਰੀ ਹੋਣ, ਡੋਨਲਡ ਟਰੰਪ ਦੇ ਨਾਲ ਉਹਨਾਂ ਦੀ ਅੱਛੀ ਖਾਸੀ ਗੱਲਬਾਤ ਹੋ ਚੁੱਕੀ ਹੈ, ਅਸੀਂ ਜਾਣਦੇ ਹਾਂ। ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਨਾਲ ਜਿਹੜਾ ਇੱਕ ਜਾਣਕਾਰੀ ਦਿੱਤੀ ਹੈ ਟਰੰਪ ਪ੍ਰਸ਼ਾਸਨ ਨੇ, ਉਹਨਾਂ ਨੇ ਕਿਹਾ ਕਿ ਜਿਹੜਾ ਪਾਕਿਸਤਾਨ ਹੈ ਉਹ ਹੁਣ ਭਾਰਤ ਨੂੰ ਤੇਲ ਵੇਚ ਸਕਦਾ। ਕੀ ਸਾਨੂੰ ਹੁਣ ਪਾਕਿਸਤਾਨ ਦੇ ਅਧੀਨ ਹੋਣਾ ਪਵੇਗਾ ਤੇਲ ਲੈਣ ਨੂੰ ਲੈ ਕੇ? ਕੀ ਈਰਾਨ ਰੜਕ ਰਿਹਾ ਜਿਹੜਾ ਵਪਾਰ ਭਾਰਤ ਤੇ ਈਰਾਨ ਦੇ ਵਿੱਚ ਸੀਗਾ ਤੇਲ ਨੂੰ ਲੈ ਕੇ?
ਅ, ਇਹਦੇ ਉੱਤੇ you know ਥੋੜ੍ਹਾ ਜਿਹਾ ਸੋਚਣ ਵਾਲੀ ਗੱਲ ਹੈ ਕਿ ਵੀ ਦੇਖੋ, ਪਾਕਿਸਤਾਨ ਦੇ ਕੋਲ ਤਾਂ ਤੇਲ ਹੈ ਨਹੀਂ ਤੇ ਇੰਡੀਆ ਪਾਕਿਸਤਾਨ ਤੋਂ ਅ, ਕਿੱਥੋਂ ਤੇਲ ਖਰੀਦੇਗਾ? ਹਾਂ, ਰਹੀ ਗੱਲ ਈਰਾਨ ਦੀ, ਤੇ ਈਰਾਨ ਦੇ ਨਾਲ ਵੀ ਉਹਨਾਂ ਦੀ ਰਿਲੇਸ਼ਨਸ ਕੋਈ ਬਹੁਤ ਚੰਗੇ ਨਹੀਂ ਨੇ। ਉਹ ਕਈ ਵਾਰੀ ਸੈਂਕਸ਼ਨਸ ਵੀ ਇੰਪੋਜ਼ ਕਰਦੇ ਨੇ, ਕੰਟਰੀਜ਼ ਨੂੰ ਇਹ ਵੀ ਕਹਿੰਦੇ ਕਿ ਵੀ ਤੁਸੀਂ ਈਰਾਨ ਦਾ ਤੇਲ ਨਾ ਖਰੀਦੋ, ਅ, ਜੇ ਖਰੀਦੋਗੇ ਤੁਹਾਡੇ ਉੱਤੇ ਸੈਂਕਸ਼ਨ ਲਾਇਆ ਜਾਏਗਾ। ਤਾਂ ਉਹ ਤਮਾਮ ਚੀਜ਼ਾਂ ਕਰ ਰਹੇ ਨੇ basically to dissuade countries like India ਕਿ ਬਈ ਤੁਸੀਂ ਉੱਥੋਂ ਹੀ ਤੇਲ ਖਰੀਦੋ ਜਿੱਥੇ ਅਸੀਂ ਪ੍ਰਤੀਬੰਧ ਨਹੀਂ ਲਾਇਆ ਹੈ, ਅ, ਪਰ ਉੱਥੋਂ ਨਾ ਖਰੀਦੋ ਜਿੱਥੇ ਅਸੀਂ ਅ, ਪ੍ਰਤੀਬੰਧ ਲਾਇਆ। ਪਰ ਮੇਰਾ ਇਹ ਮੰਨਣਾ ਹੈ ਕਿ ਵੀ ਅ, ਜੇ ਉਹਨਾਂ ਦਾ ਅ, ਇਸ਼ਾਰਾ ਉਸ ਚੀਜ਼ ਤੇ ਸੀਗਾ ਕਿ ਬਈ ਅ, ਇੱਕ ਬਹੁਤ ਵੱਡੀ ਜਿਹੜੀ ਪ੍ਰੋਜੈਕਟ ਦੀ ਗੱਲ ਹੋ ਰਹੀ ਸੀ ਕਿ ਬਈ ਇੰਡੀਆ ਦੇ ਵਿੱਚ ਤੇਲ ਟੈਂਕਰ ਦੀ ਬਜਾਏ ਅ, ਜਿਹੜਾ ਹੈਗਾ ਲੈਂਡ ਦੇ ਥਰੂ ਲਾਇਆ ਜਾਏਗਾ, ਥਰੂ ਪਾਈਪ ਲਾਇਆ ਜਾਏਗਾ, ਤੇ ਉਹ ਜਿਹੜਾ ਸਕੀਮ ਸੀਗਾ that had to pass through Pakistan. ਤੇ ਜੇ ਉਹ ਅ, ਉਹਦੇ ਬਾਰੇ ਉਹ ਜੇ ਇੰਡੀਕੇਟ ਕਰ ਰਹੇ ਤੇ ਇਸ ਵੇਲੇ ਤੇ ਅ, ਬਹੁਤ ਹੀ ਜ਼ਿਆਦਾ ਅਨਸਰਟਨ ਸਿਚੁਏਸ਼ਨ ਹੈ। ਇੰਡੀਆ ਅ, ਕਦੇ ਵੀ ਨਹੀਂ ਚਾਹੇਗਾ ਕਿ ਉਹਦਾ ਜਿਹੜਾ ਆਇਲ ਪਾਈਪਲਾਈਨ ਹੈ ਉਹ ਪਾਕਿਸਤਾਨ ਦੇ ਥਰੂ ਗੁਜ਼ਰੇ, ਕਿਉਂਕਿ ਸਟ੍ਰੈਟੇਜਿਕ ਰੀਜ਼ਨ ਕਰਕੇ ਉਹ ਕਦੇ ਵੀ ਅ, ਉਹਨੂੰ ਕਿਸੇ ਵੀ ਤਰੀਕੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹੈ, ਐਜ਼ ਅ ਵੈਪਨ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ, ਅ, ਜਿਹੜਾ ਕਿ ਹੁਣ ਹੋ ਵੀ ਰਿਹਾ ਕਈ ਖੇਤਰ ਦੇ ਵਿੱਚ। ਤੇ ਇਸ ਕਰਕੇ ਅ, ਅ, ਮੈਨੂੰ ਲੱਗਦਾ ਨਹੀਂ ਹੈ ਕਿ ਉਹ ਕੋਈ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਪਰ ਇਹ ਜ਼ਰੂਰ ਹੈ ਕਿ ਬਈ ਅ, ਪਾਕਿਸਤਾਨ ਦੇ ਨਾਲ ਵੀ ਗੱਲਬਾਤ ਕਰਕੇ ਯੂ ਐਸ ਇੱਕ ਬੈਲੈਂਸਿੰਗ ਐਕਟ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਬਈ ਜੇ ਇੰਡੀਆ ਦੇ ਨਾਲ ਆਪਾਂ ਅ, ਚੰਗੇ ਰਿਲੇਸ਼ਨਸ ਬਣਾ ਰਹੇ ਹਾਂ ਤੇ ਪਾਕਿਸਤਾਨ ਨੂੰ ਬਿਲਕੁਲ ਹੀ ਤੁਸੀਂ ਨੈਗਲੈਕਟ ਨਾ ਕਰੋ, otherwise Pakistan can actually pose very different kind of a threat to the geopolitical situation, ਕਿਉਂਕਿ ਉੱਥੇ ਟੈਰਰਿਜ਼ਮ ਹੈ, ਕਈ ਜਿਹੜੇ ਨਾਨ ਸਟੇਟ ਐਕਟਰਸ ਨੇ ਉਹ ਅ, ਉਹਨਾਂ ਦੇ ਕਬਜ਼ੇ ਜਾਂ ਉਹਨਾਂ ਦੇ ਇਨਫਲੂਐਂਸ ਤੋਂ ਬਾਹਰ ਨੇ, ਤੇ if they start creating problem, then it can become a much much bigger problem than what it is now.
ਬਹੁਤ ਸ਼ੁਕਰੀਆ ਤੁਹਾਡਾ ਜੀ। ਸੋ ਜੀ, ਜਿਸ ਤਰ੍ਹਾਂ ਟੈਰਿਫ ਲੱਗ ਚੁੱਕਿਆ, ਲਗਭਗ ਲੱਗ ਹੀ ਚੁੱਕਿਆ, ਕਿਉਂਕਿ ਇੱਕ ਤਰੀਕ ਨੂੰ ਮਹਿਜ਼ ਕੁਝ ਘੰਟੇ ਬਾਕੀ ਨੇ। ਸੋ ਅਜਿਹੇ ਦੇ ਵਿੱਚ ਭਾਰਤ ਵਾਸਤੇ ਕਈ ਤਰ੍ਹਾਂ ਦੀਆਂ ਚੁਣੌਤੀਆਂ ਪੈਦਾ ਹੋ ਸਕਦੀਆਂ ਤੇ ਪਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਭਾਰਤ ਦੇ ਪ੍ਰਧਾਨ ਮੰਤਰੀ ਅਮਰੀਕਾ ਨੂੰ ਆਪਣਾ ਅ, ਦੋਸਤ ਦੇਸ਼ ਦੱਸਦੇ ਨੇ, ਮਿੱਤਰ ਦੇਸ਼ ਦੱਸਦੇ ਨੇ, ਉਸ ਦੇ ਵਿੱਚ ਟਰੰਪ ਪ੍ਰਸ਼ਾਸਨ ਵੀ ਇਸ ਮਿੱਤਰ ਦੋਸਤ ਦਾ ਕੁਝ ਖਾਸ ਖਿਆਲ ਰੱਖੇਗਾ, ਅਜਿਹੀ ਸਾਨੂੰ ਉਮੀਦ ਹੈ। ਕੈਮਰਾਮੈਨ ਅਜੇ ਦੇ ਨਾਲ ਸਿਮਰਨਪ੍ਰੀਤ ਸਿੰਘ, ਚੰਡੀਗੜ੍ਹ।